ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਸਾਰੀ ਜ਼ਿੰਦਗੀ ਆਪਾਂ ਵੋਟਾਂ ਪਾਉਣੇ ਆ, ਕੋਈ ਕਿਸੇ ਪਾਰਟੀ ਨੂੰ ਪਾਉਂਦਾ ਹੈ, ਕੋਈ ਕਿਸੇ ਪਾਰਟੀ ਨੂੰ ਪਾਉਂਦਾ ਹੈ। ਇੱਕ Punjabi ਹੋਣ ਦੇ ਨਾਤੇ ਤੇ Punjab 'ਚ ਰਹਿੰਦੇ ਆਪਾਂ, ਉਹਦੇ ਕਰਕੇ ਆਪਣੀ ਖੇਤਰੀ ਪਾਰਟੀ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਖੇਤਰੀ ਪਾਰਟੀ ਮੰਨਦੇ, ਸਾਰਾ Punjab ਹੀ ਮੰਨਦਾ ਸੀ। ਲੋਕ ਇਹ ਕਹਿ ਕੇ ਵੋਟਾਂ ਪਾਉਂਦੇ ਸੀ ਵੀ ਅਸੀਂ ਪੰਥ ਨੂੰ ਵੋਟ ਪਾਉਣੇ ਆ। ਹਾਲਾਂਕਿ ਅੱਜ ਦੇ ਹਾਲਾਤ ਕੁਝ ਹੋਰ ਹੋਏ ਪਏ ਆ। ਅੱਜ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ akalidal ਤੇ ਇੰਨੇ ਸਵਾਲ ਕਿਉਂ ਉੱਠ ਰਹੇ ਆ। ਸਭ ਤੋਂ ਪਹਿਲੀ ਗੱਲ ਤਾਂ ਖੇਤਰੀ ਪਾਰਟੀ ਐ ਨਹੀਂ ਵੀ akalidal ਆ, ਖੇਤਰੀ ਪਾਰਟੀ ਹੋਣੀ ਬਹੁਤ ਜ਼ਰੂਰੀ ਹੈ। ਨਹੀਂ ਆਪਣੀ ਹੋਂਦ ਖਤਮ ਹੋ ਜੂਗੀ, ਕਿਸੇ ਨੇ ਆਪਣੀ ਕੋਈ ਗੱਲ ਨਹੀਂ ਸੁਣਨੀ। ਇਹ ਤੁਹਾਨੂੰ ਵੀ ਪਤਾ ਹੈ, ਸਭ ਨੂੰ ਪਤਾ ਹੈ। ਤੇ ਅੱਜ ਕੱਲ੍ਹ ਆਪਾਂ ਬੜੀਆਂ ਇੰਟਰਵਿਊ ਦੇਖਦੇ ਹਾਂ, ਲੋਕ ਪਾਰਟੀਆਂ ਛੱਡ ਰਹੇ ਆ, akalidal 'ਚ ਵੀ ਬਹੁਤ ਬੰਦੇ ਜਾ ਵੜੇ ਤੇ ਦਿਨੋਂ ਦਿਨ ਇਹ ਚੀਜ਼ਾਂ ਆਪਣੇ ਸਾਹਮਣੇ ਆ ਰਹੀਆਂ। ਪਰ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਉਦੋਂ akalidal ਦੇ ਹਾਲਾਤ ਬੜੇ ਚੰਗੇ ਸੀ, ਜਿੰਨੇ ਵੀ ਕਹਿ ਦਈਏ ਬਹੁਤ ਜ਼ਿਆਦਾ ਚੰਗੇ ਸੀਗੇ ਤੇ ਕੰਮ ਵੀ ਬਹੁਤ ਕਰਦੇ ਸੀ ਉਹ। ਪੁਰਾਣੇ ਬਜ਼ੁਰਗ ਆਪਦੀ ਪਾਰਟੀ ਮੰਨਦੇ ਸੀਗੇ। ਜਿਹੜੇ ਹੁਣ ਪੁਰਾਣੇ ਆ, ਜਿਹਦੀ Badal ਸਾਹਿਬ ਨਾਲ ਯਾਰੀ, ਉਹ ਤਾਂ ਹਜੇ ਵੀ ਪੁਰਾਣੇ ਮੰਨਦੇ ਆ ਪਾਰਟੀ ਨੂੰ, ਉਵੇਂ ਵੋਟਾਂ ਪਾਉਂਦੇ ਆ। ਤੁਸੀਂ ਪੁਰਾਣੇ ਬਜ਼ੁਰਗ ਪਿੰਡਾਂ ਜਾ ਕੇ ਵੇਖ ਲਓ, ਸਾਡੇ ਲੰਬੀ ਹਲਕੇ ਤਾਂ ਖਾਸ ਤੌਰ 'ਤੇ ਉਹ ਹੋਰ ਕਿਸੇ ਪਾਰਟੀ ਨੂੰ ਵੋਟ ਪਾ ਕੇ ਵੀ ਨਹੀਂ ਰਾਜੀ, ਉਹ ਸਿਰਫ akalidal ਨੂੰ ਹੀ ਵੋਟ ਪਾਉਂਦੇ ਆ ਤੇ ਕਹਿੰਦੇ ਪਾਵਾਂਗੇ akalidal ਨੂੰ। ਵੇਖੋ ਹੁਣ ਕੀ ਕਾਰਨ ਹੋਏ ਆ। Badal ਸਾਹਿਬ ਦੀ ਤੁਸੀਂ ਵੇਖ ਲਓ ਵੀ ਕਿੰਨੀ ਜ਼ਿੰਦਗੀ, ਪਹਿਲਾਂ ਹੁਣ ਜੇਲ੍ਹਾਂ ਕੱਟੀਆਂ, ਫਿਰ ਪਾਰਟੀ ਖੜ੍ਹੀ ਕਰੀ ਹੈ ਤੇ ਫਿਰ ਐਵੇਂ ਕਹਿ ਦਈਏ ਆਖਣ ਨੂੰ ਭਾਵੇਂ ਕੁਛ ਹੀ ਆਖੀ ਚੱਲ ਗਏ, Punjab ਦੇ ਵਿੱਚ ਕੰਮ ਬਹੁਤ ਕਰੇ ਆ, ਜਿੰਨੇ ਵੀ ਕਹਿ ਦਈਏ। ਭਾਵੇਂ ਉਹ ਟਰੈਕਟਰ ਨੂੰ ਗੱਡਾ ਬਣਾਉਣ ਵਾਲੀ ਗੱਲ ਸੀ, ਗੱਡਾ ਬਣਾਉਣ ਦਾ ਕਾਰਨ ਇਹ ਸੀਗਾ ਵੀ ਆਪਾਂ ਨੂੰ ਟਰੈਕਟਰ 'ਤੇ ਟੈਕਸ ਨਾ ਪਵੇ। ਪਹਿਲਾਂ ਆਪਾਂ ਨੂੰ ਟੈਕਸ ਭਰਨਾ, ਮਤਲਬ ਟੈਕਸ ਲੱਗਦਾ ਸੀ ਵੀ ਲੱਗ ਸਕਦਾ ਟਰੈਕਟਰ 'ਤੇ, ਜਿਹੜਾ ਉਹਨਾਂ ਨੇ ਮਾਫ ਕਰਾਇਆ। ਜਿਵੇਂ ਆਪਾਂ ਨੂੰ ਕਾਰਾਂ 'ਤੇ ਲੱਗਦਾ ਜਾਂ ਹੋਰ ਵਹੀਕਲਾਂ 'ਤੇ ਲੱਗਦਾ, ਟੈਕਸ ਫਰੀ ਆਪਾਂ। ਅਤੇ ਬਾਕੀ ਸਾਡੇ ਏਰੀਏ ਨੂੰ ਤਾਂ ਬਹੁਤ ਵੱਡੀ ਦੇਣ ਹੈ। ਸਾਡੇ ਤਾਂ ਤੁਹਾਨੂੰ ਦੱਸਿਆ ਪਹਿਲਾਂ ਹੀ ਮੈਂ ਵੀ ਸੇਮ ਆ ਗਈ ਸੀ, ਸੇਮ ਕੱਢੀ ਹੈ। ਚਲੋ ਉਹ ਤਾਂ ਆ ਗਿਆ ਲੰਬੀ ਹਲਕੇ ਦੀ ਗੱਲ, ਠੀਕ ਹੈ। ਹਰ ਇਨਸਾਨ ਆਪਦੇ ਘਰ ਦਾ ਕਰਦਾ ਹੀ ਹੁੰਦਾ, ਆਪਦੇ ਹਲਕੇ ਦਾ ਕਰਦਾ ਹੀ ਹੁੰਦਾ। ਜੇ ਉਹ ਵੀ ਨਾ ਕਰੇ ਤਾਂ ਫਿਰ ਉਹ ਨਿਕੰਮਾ ਲੀਡਰ ਹੁੰਦਾ। ਸਾਡੇ ਲੰਬੀ ਹਲਕੇ ਤਾਂ ਬਹੁਤ ਕੁਛ ਕਰਿਆ, ਪਰ ਜੇ ਆਪਾਂ ਗੱਲ ਕਰੀਏ Punjab ਦੀ, Punjab ਵਿੱਚ ਵੀ ਬਹੁਤ ਕੁਛ ਕਰਿਆ। ਪਹਿਲੀ ਗੱਲ ਤਾਂ ਤੁਸੀਂ ਐਂ ਵੇਖ ਲਓ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਸੀਗੇ, ਫ੍ਰੀ 'ਚ ਵੰਡੇ ਆ। ਕਿੰਨੇ ਜ਼ਿਆਦਾ ਕਨੈਕਸ਼ਨ ਵੰਡੇ ਆ, ਬਹੁਤ ਜ਼ਿਆਦਾ, ਭਾਵੇਂ ਬੰਦਾ ਨਹਾਉਣ ਵਾਲੇ ਚਲਵਾ ਲੇ, ਇੰਨੇ ਕਨੈਕਸ਼ਨ ਵੰਡੇ ਆ। ਅਤੇ ਅੱਜ ਵੇਖ ਲਓ ਲੱਖਾਂ ਰੁਪਈਆ ਦੇ ਕੇ ਵੀ ਕਨੈਕਸ਼ਨ ਨਹੀਂ ਮਿਲਦੇ ਪਾਣੀ ਦੇ, ਇਹੋ ਜਿਹੇ ਹਾਲਾਤ ਹੋਏ ਪਏ ਆ। ਅਤੇ ਫਿਰ ਤੁਸੀਂ ਭਾਵੇਂ ਸੜਕਾਂ ਦੀ ਗੱਲ ਕਰ ਲਓ ਜਾਂ ਪਿੰਡ ਪਿੰਡ ਦਾਣਾ ਮੰਡੀਆਂ, ਪੱਕੀਆਂ ਦਾਣਾ ਮੰਡੀ ਦੀ ਗੱਲ ਕਰ ਲਓ। ਪਹਿਲਾਂ ਨਾ ਪਿੰਡਾਂ ਵਿੱਚ Badal ਸਾਹਿਬ ਆਉਂਦੇ ਹੁੰਦੇ ਸੀ ਤਿੰਨ ਚਾਰ ਮਹੀਨਿਆਂ ਬਾਅਦ, ਅਤੇ ਮਤਲਬ ਸਾਰੀ ਸੰਗਤ ਨੂੰ ਮਿਲਦੇ, ਨਾਲ ਹੀ ਸਾਰੇ ਅਫਸਰ ਹੁੰਦੇ ਸੀਗੇ ਅਤੇ ਕੰਮ ਦੱਸ ਦਿੰਦੇ ਜੀ ਆਹ ਕੰਮ ਸਾਡਾ ਹੋਇਆ, ਆਹ ਨਹੀਂ ਹੋਇਆ। ਅਤੇ ਫਿਰ ਕੰਮ ਮੌਕੇ 'ਤੇ ਕਰਾ ਦਿੰਦੇ ਸੀ, ਕਿਉਂਕਿ ਅਫਸਰ ਨਾਲ ਹੁੰਦੇ ਸੀ, ਪੰਜ ਮਿੰਟ 'ਚ ਕੰਮ ਹੋ ਜਾਂਦਾ, ਸਾਰੇ ਪਿੰਡ ਦੀ ਸਹਿਮਤੀ ਲੈ ਕੇ ਨਾਲ ਦੀ ਨਾਲ ਕੰਮ ਹੋ ਜਾਂਦਾ। ਭਾਵੇਂ ਸਰਕਾਰ ਹੁੰਦੀ ਭਾਵੇਂ ਨਾ ਹੁੰਦੀ, ਉਹਨਾਂ ਨੇ ਪਿੰਡ 'ਚ ਆਉਣਾ ਹੀ ਹੁੰਦਾ ਸੀ ਹਰ ਤੀਜੇ ਮਹੀਨੇ ਬਾਅਦ। ਪਿੰਡ ਵਿੱਚ ਵੀ ਆਉਂਦੇ, ਪਲੱਸ ਜੇ ਕਿਸੇ ਦੇ ਕੋਈ ਦੁੱਖ ਦੇ ਹੁੰਦਾ, ਸੁੱਖ ਦੇ ਹੁੰਦਾ, ਉੱਥੇ ਵੀ ਜਾ ਕੇ ਆਉਂਦੇ।
ਤੇ ਕੋਈ ਐਂ ਨਹੀਂ ਸੀ ਵੀ ਸੀ ਐਮ ਆ, ਸਾਨੂੰ ਤਾਂ ਫਿਰ ਐਂ ਬਚਪਨ ਤੋਂ ਵੇਂਹਦੇ ਆ ਰਹੇ ਆ, ਉਵੇਂ ਸੀ ਬਸ। ਸਾਡੇ ਏਰੀਏ ਦੇ ਤਕਰੀਬਨ ਬੱਚੇ ਬੱਚੇ ਨੂੰ ਮਤਲਬ ਦੀ ਫੋਟੋ ਹੋ ਗਈ Badal ਸਾਹਿਬ ਨਾਲ, ਜਾਂ ਸਿੱਧਾ ਘਰੇ ਜਾ ਵੜਦੇ ਸੀ। ਲੰਬੀ ਹਲਕਾ ਤਾਂ ਤੁਹਾਨੂੰ ਪਤਾ ਹੀ ਹੈ, ਸਾਡੇ ਤਾਂ ਐਮ ਐਲ ਏ ਸੀਗੇ, ਊਂ Punjab ਦੇ ਸੀ ਐਮ ਸੀਗੇ, ਤੇ ਨਾਲ ਦੀ ਨਾਲ ਕੰਮ ਕਰਾ ਦਿੰਦੇ ਸੀ। ਤੁਸੀਂ ਲਾ ਲਓ ਹਿਸਾਬ ਵੀ ਸਭ ਤੋਂ ਪਹਿਲਾਂ ਕੰਮ ਤਾਂ ਨਿਬੇੜਿਆ ਗਲੀਆਂ ਨਾਲੀਆਂ ਵਾਲਾ, ਆਏ ਕਿਹੜੇ ਆਪਾਂ ਕਹਿੰਦੇ ਖੜਵੰਜਾ ਲਵਾ ਦਿਓ ਜੀ, ਉਹ ਕੰਮ ਨਿਬੇੜ ਕੇ ਆਰ ਸੀ ਸੀ ਪਾਤਾ, ਪੱਕਾ ਕੰਮ ਹੋ ਗਿਆ। ਫਿਰ ਪਿੰਡ ਪਿੰਡ ਪੱਕੀਆਂ ਦਾਣਾ ਮੰਡੀਆਂ ਬਣਾਤੀਆਂ। ਤੁਸੀਂ ਐਂ ਲਾ ਲਓ ਹਿਸਾਬ ਵੀ ਇੰਨਾ ਸੌਖਾ ਲੱਗਦਾ ਸੀ ਸਾਨੂੰ ਵੀ ਭਾਵੇਂ ਬਾਂਹ ਫੜ ਕੇ ਕੰਮ ਕਰਾ ਲਈਏ, ਨਹੀਂ ਜੀ ਆਹ ਕੰਮ ਪੱਕਾ ਕਰੋ, ਉਹ ਕੰਮ ਹੋ ਜਾਂਦੇ ਸੀ। ਤੇ ਜੇ ਆਪਾਂ ਗੱਲ ਕਰੀਏ ਸੜਕਾਂ ਦੀ, ਸੜਕਾਂ ਤੁਸੀਂ ਵੇਖ ਲਓ ਜਾਲ ਵਿਛਾਤੇ। ਹੁਣ ਅਸੀਂ ਕੱਲ੍ਹ ਨੂੰ ਪਿੰਡ ਜਾਣਾ, ਤੇ ਕੱਲ੍ਹ ਮੈਂ ਕਟਿੰਗ ਕਰਾਉਣ ਗਿਆ, ਮੈਨੂੰ ਤਾਂ ਬਾਈ ਫਿਰ ਕਿਹੜੇ ਪਿੰਡੋਂ, ਮੈਂ ਦੱਸਤਾ ਵੀ ਐਂ ਕਰਕੇ ਵੀ ਮੈਂ ਹੈਗਾ ਜੀ ਲੰਬੀ Badal ਤੋਂ, ਤੇ ਮੈਨੂੰ ਆਦਾ ਜੀ ਮਤਲਬ ਫਿਰ ਤੁਹਾਨੂੰ ਤਾਂ ਜਾਂਦੇ ਨੂੰ ਸਾਰਾ ਦਿਨ ਹੀ ਲੈ ਜੂਗਾ। ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਬਾਈ ਸਾਢੇ ਕੁ ਤਿੰਨ ਘੰਟੇ, ਤਿੰਨ ਘੰਟੇ 'ਚ ਬੰਦਾ ਬਠਿੰਡੇ ਪਹੁੰਚ ਜਾਂਦਾ, ਪੌਣਾ ਘੰਟਾ ਗਾਂਹ ਲੱਗਦਾ। ਤੁਸੀਂ ਲਾ ਲਓ ਹਿਸਾਬ ਵੀ ਕਿਸੇ ਟਾਈਮ ਹੰਡਿਆਏ ਜਾਂਦਾ ਨਾ ਟਰੱਕ ਸਾਈਡ ਨਹੀਂ ਦਿੰਦਾ ਹੁੰਦਾ ਸੀਗਾ, ਤੇ ਕਿੰਨੇ ਟਾਈਮ 'ਚ ਆਪਾਂ ਪਹੁੰਚਦੇ ਸੀ ਬਰਨਾਲੇ। ਹੁਣ ਹੁਣ ਤੁਸੀਂ ਭਾਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਵੜੋ, ਕਿਤੇ ਜਾ ਵੜੋ, ਮਿੰਟਾਂ 'ਚ ਬੰਦਾ ਪਹੁੰਚ ਜਾਂਦਾ, ਮਿੰਟਾਂ ਸਕਿੰਟਾਂ ਦੀ ਖੇਡ ਰਹਿ ਗਈ ਸਾਰੀ। ਤੇ ਜਿਵੇਂ ਮਰਜ਼ੀ ਹੈ, ਮੈਂ ਤਾਂ ਹੁਣ Punjabi 'ਚ ਆਪਣੇ ਕਹਾਵਤ ਵੀ ਕਹਿੰਦੇ ਨੇ ਆਪਾਂ ਵੀ ਆਪਦਾ ਮਾਰੂ ਸ਼ਾਮ ਸਿੱਟੂਗਾ। ਤੇ ਹਾਂ, ਇਹ ਗੱਲ ਸੱਚੀ ਹੈ ਵੀ ਪਾਰਟੀ ਸੁਧਾਰ ਕਰਨ ਦੀ ਲੋੜ ਹੈ, ਕਰਨੀ ਵੀ ਚਾਹੀਦੀ ਹੈ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਬਦਲਣੀਆਂ ਜ਼ਰੂਰੀ ਹੁੰਦੀਆਂ। ਜਿਵੇਂ ਅੱਜ ਕੱਲ੍ਹ ਇੰਟਰਵਿਊ ਬਹੁਤ ਆ ਰਹੀ ਹੈ ਚਰਨਜੀਤ ਸਿੰਘ ਬਰਾੜ ਦੀ, ਜੋ ਓ ਐਸ ਡੀ ਸੀਗੇ Badal ਸਾਹਿਬ ਦੇ, ਉਹਨਾਂ ਦੀਆਂ ਕੁਝ ਗੱਲਾਂ ਤਾਂ ਸਹੀ ਹੈ। ਜਿਵੇਂ ਵੀ ਮੇਰਾ ਵੀ ਮੰਨਣਾ ਹੈ ਸ਼ਾਇਦ ਵੀ ਜਿਵੇਂ ਖਡੂਰ ਸਾਹਿਬ ਤੇ ਜਾਂ ਆਪਣਾ ਜਦੋਂ ਇੱਥੇ ਭਾਈ ਸਾਹਿਬ ਫਰੀਦਕੋਟ ਉੱਠੇ ਸੀ, ਇੱਥੇ ਆਪਾਂ ਨੂੰ ਕੈਂਡੀਡੇਟ ਨਹੀਂ ਖੜ੍ਹੇ ਕਰਨੇ ਚਾਹੀਦੇ ਸੀ, ਇਹ ਗੱਲਾਂ ਸਹੀ ਵੀ ਹੈ। ਬਾਕੀ ਮੈਂ ਨਾ ਸਿਆਣਾ ਤਾਂ ਹੈ ਨਹੀਂ, ਤੇ ਪਰ ਐਂ ਵੀ ਪਾਰਟੀ 'ਚ ਕੁਛ ਨਾ ਕੁਛ ਸੁਧਾਰ ਹੋ ਜੇ ਤਾਂ akalidal ਵਰਗੀ ਪਾਰਟੀ ਹੈ ਨਹੀਂ ਕੋਈ। ਤੁਸੀਂ ਪੁਰਾਣਾ ਦੇਖ ਲਓ, ਭਾਵੇਂ ਹੁਣ ਵੇਖ ਲਓ, ਸਭ ਤੋਂ ਵੱਧ ਕੰਮ ਜੇ ਕਿਸੇ ਪਾਰਟੀ ਨੇ ਕਰਿਆ ਤਾਂ akalidal ਨੇ ਕਰਿਆ, ਲੋਕ ਮੰਨਣ ਭਾਵੇਂ ਨਾ ਮੰਨਣ। ਕੋਈ ਓਪੋਜੀਸ਼ਨ ਵਿੱਚ ਵੀ ਹੈ ਨਾ, ਭਾਵੇਂ ਉਹ ਹੁਣ ਆਪ 'ਚ ਹੈ ਜਾਂ ਕਾਂਗਰਸ 'ਚ ਸੀਗਾ ਜਾਂ ਜਿਵੇਂ ਵੀ ਹੈ, ਉਹਨੇ ਵੀ Badal ਸਰਕਾਰ 'ਚ ਬਾਦਲਾਂ ਤੋਂ ਕੰਮ ਲਏ ਵੇ ਆ। ਜਦੋਂ ਦਸ ਸਾਲ ਇਕੱਠੀ ਸਰਕਾਰ ਬਣੀ ਹੈ Badal ਵਾਲਿਆਂ ਦੀ, ਉਸ ਦੌਰ ਦੇ ਵਿੱਚ ਤਾਂ ਹਨੇਰੀ ਲਿਆਤੀ ਕੰਮ ਦੀ, ਬਹੁਤ ਕੰਮ ਹੋਇਆ। ਮੋਹਾਲੀ ਦਾ ਨਕਸ਼ਾ ਵੀ ਉਦੋਂ ਹੀ ਬਦਲਿਆ ਗਿਆ, ਤੁਸੀਂ ਵੇਖ ਲਓ ਐਰੋ ਸਿਟੀ ਤੋਂ ਲੈ ਕੇ ਹੋਰ ਤਾਂ ਛੱਡੋ ਯਾਰ, ਤੁਸੀਂ ਵੇਖ ਲਓ ਵੀ ਲੋਕਲ ਸ਼ਹਿਰਾਂ ਦੇ ਵਿੱਚ ਏਅਰਪੋਰਟ ਬਣੇ ਹੋਏ ਆ, ਬਠਿੰਡਾ ਲਾ ਲਓ ਜਾਂ ਹੋਰ ਸ਼ਹਿਰਾਂ 'ਚ ਲਾ ਲਓ, ਵਧੀਆ ਏਅਰਪੋਰਟ। ਸਰਕਾਰ ਰਹਿੰਦੀ ਤਾਂ ਹੋਰ ਵਧੀਆ ਬਣ ਜਾਂਦੇ, ਹੌਲੀ ਹੌਲੀ ਕੰਮ ਵਧਣਾ ਹੀ ਹੁੰਦਾ, ਘਟਦਾ ਤਾਂ ਹੁੰਦਾ ਨਹੀਂ। ਤੇ ਜੇ ਆਪਾਂ ਹੁਣ ਕਰੀਏ ਗੱਲ ਕਬੱਡੀ ਦੀ, ਤੇ ਤੁਸੀਂ ਲਾ ਲਓ ਹਿਸਾਬ ਉਦੋਂ ਇੰਟਰਵਿਊਆਂ ਦੇ ਵਿੱਚ ਜਾਂ ਮਾਈਕਾਂ ਦੇ ਵਿੱਚ ਬੋਲਦੇ ਹੁੰਦੇ ਸੀ, ਕਬੱਡੀ ਅੱਜ ਕੱਖਾਂ ਤੋਂ ਲੱਖਾਂ ਤੇ ਜਾ ਵੜੀ ਹੈ, ਕਰੋੜਾਂ 'ਚ ਜਾ ਵੜੀ ਹੈ, ਕੌਣ ਲੈ ਗਿਆ ਤੁਹਾਡੇ ਸਾਹਮਣੇ ਹੈ।
ਤੇ ਉਦੋਂ ਬਾਅਦ ਨਾ ਕੋਈ ਟੂਰਨਾਮੈਂਟ ਹੋਇਆ Punjab 'ਚ, ਨਾ ਕੁਛ ਹੋਰ। ਉਦੋਂ ਵੀ ਪਤਾ ਹੁਣ ਆਪੋਜੀਸ਼ਨ ਦੇ ਤਾਂ ਰੌਲਾ ਪਾਉਣਾ ਹੀ ਹੁੰਦਾ, ਚੰਗਾ ਕੰਮ ਕਰੋ ਚਾਹੇ ਤੁਸੀਂ ਮਾੜੇ ਤਾਂ ਪਾਉਣਾ ਹੀ ਪਾਉਣਾ। ਉਦੋਂ ਆਖਣ ਜਿਹੇ ਆਪਣੇ ਬਾਲੀਵੁੱਡ ਦੇ ਐਕਟਰ ਸੱਦਦੇ ਆ, ਫਲਾਨਾ ਸੱਦਦੇ ਆ। ਉਹਦਾ ਕਾਰਨ ਐਂ ਹੁੰਦਾ ਵੀ ਜਦੋਂ ਐਕਟਰਾਂ ਨੂੰ ਸੱਦਦੇ ਐਂ ਤਾਂ ਨਹੀਂ ਵੀ ਸੁਖਬੀਰ ਕਦੇ ਮਤਲਬ ਮਿਲੇ ਨਹੀਂ ਕਦੇ ਕਿਸੇ ਐਕਟਰ ਨੂੰ। ਹੂੰ ਐਡਾ ਵੱਡਾ ਬੰਦਾ ਜਦੋਂ ਮਰਜ਼ੀ ਜਾ ਕੇ ਮਿਲ ਲੇ। ਸੰਜੇ ਦੱਤ ਵਰਗੇ ਕਲਾਸਮੇਟ ਰਹੇ ਸੁਖਬੀਰ ਸਿੰਘ ਬਾਦਲ ਦੇ। ਉਹਦਾ ਬਸ ਐਂ ਸੀ ਵੀ ਲੋਕਾਂ 'ਚ ਉਤਸ਼ਾਹ ਪੈਦਾ ਹੋਵੇ, ਲੋਕ ਵੱਧ ਤੋਂ ਵੱਧ ਇਸ ਚੀਜ਼ ਨਾਲ ਜੁੜਨ, ਲੋਕ ਮੈਚ ਵੇਖਣ ਆਉਣ, ਖਿਡਾਰੀਆਂ ਨੂੰ ਹੌਸਲਾ ਮਿਲੇ ਤੇ ਨਵੇਂ ਖਿਡਾਰੀ ਪੈਦਾ ਹੋਣ। ਤੇ ਉਦੋਂ ਨਾ ਬੱਚੇ ਬੱਚੇ ਨੂੰ ਪਤਾ ਸੀ ਮੰਗੀ ਕੌਣ ਹੈ ਤੇ ਆਪਣਾ ਸੀਰਾ ਪਿੱਥੋਂ ਵਾਲਾ ਕੌਣ ਹੈ। ਤੇ ਅੱਜ ਕੱਲ੍ਹ ਬਹੁਤ ਟੂਰਨਾਮੈਂਟ ਹੀ ਬੜੇ ਘੱਟ ਗਏ ਯਾਰ, ਬਾਹਲੀ ਦੂਰ ਨਾ ਜਾਓ, ਆਪਣੇ ਲੰਬੀ ਟੂਰਨਾਮੈਂਟ ਹੁੰਦਾ ਹੁੰਦਾ। ਹੁਣ ਉਹ ਟੂਰਨਾਮੈਂਟ ਕਿੰਨਾ ਠੰਡਾ ਪੈ ਗਿਆ। ਤੇ ਕਿਸੇ ਟਾਈਮ ਦੇਖ ਲਓ ਆਪਣੇ ਬਚਪਨ ਵੇਲੇ ਕਿੰਨਾ ਰੌਣਕ ਮੇਲਾ ਹੁੰਦਾ ਸੀ, ਕਿੱਡੇ ਤਕੜੇ ਤਕੜੇ ਖਿਡਾਰੀ ਆਉਂਦੇ ਹੁੰਦੇ ਸੀ ਉੱਥੇ, ਤੇ ਚਾਅ ਚੜ੍ਹ ਜਾਂਦਾ ਸੀ ਪਹਿਲਾਂ ਹੀ, ਪੂਰੇ ਨਾਮੀ ਖਿਡਾਰੀ ਆਉਂਦੇ ਰਹੇ ਆ ਲੰਬੀ। ਤੇ ਅੱਜ ਵੇਖ ਲਓ, ਆਖਣ ਨੂੰ ਕੁਛ ਆਖੀਏ, ਕੰਮ ਬਹੁਤ ਹੋਏ ਆ, ਬਹੁਤ ਕਰੇ ਇਹਨਾਂ ਨੇ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਜਾਂ ਕੋਈ ਗਲਤੀਆਂ ਲਾ ਲਓ ਹੋ ਜਾਂਦੀਆਂ, ਤੇ ਜਾਂ ਰੱਬ ਨੂੰ ਪਤਾ ਵੀ ਕਹਾਣੀ ਉਦੋਂ ਕੀ ਬਣੀ ਹੈ ਕੀ ਨਹੀਂ ਬਣੀ। ਨਹੀਂ ਤਾਂ ਬਾਦਲਾਂ ਵਾਲੀ ਸਰਕਾਰ ਹਿਲਦੀ ਨਹੀਂ ਸੀ ਜਿਹੜੇ ਹਿਸਾਬ ਨਾਲ ਇਹ ਕੰਮ ਕਰਦੇ ਸੀ। ਇਹਨਾਂ ਨੇ ਤਾਂ ਹਨੇਰੀ ਉਠਾ ਤੀ ਉਦੋਂ। ਤੁਸੀਂ ਕਿਤੇ ਹੀ ਲਾ ਲਓ ਹਿਸਾਬ ਵੀ ਕਿਹੜਾ ਕੰਮ ਜਿਹੜਾ ਨਹੀਂ ਹੋਇਆ ਉਦੋਂ ਯਾਰ, ਸਾਰਾ ਕੁਝ ਹੀ ਕਰਤਾ, ਭਰਤੀਆਂ ਤੋਂ ਲੈ ਕੇ ਭਰਤੀਆਂ ਬਹੁਤ ਕੱਢੀਆਂ ਗਈਆਂ, ਤੇ ਮੁਆਵਜ਼ੇ ਵੀ ਮਿਲਦੇ ਸੀ ਬਹੁਤ। ਇਹਦੇ ਤਾਂ ਆਖਣ ਹੀ ਨਹੀਂ ਦਿੰਦੇ ਸੀ, ਮਾੜਾ ਕੰਮ ਹੁੰਦਾ ਚਲੋ ਬਈ। ਤੇ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕੰਮ ਕਿਹਾ ਮੂੰਹ ਚੋਂ ਕੱਢਤਾ ਪਾਰ ਹੀ ਹੁੰਦਾ ਸੀ, ਜੋ ਕੰਮ ਕਹਿਤਾ ਲੱਗਦਾ ਗੱਪ ਸੀ ਪਰ ਪਾਰ ਹੋ ਜਾਂਦਾ ਸੀ, ਕਰਾ ਦਿੰਦਾ ਸੀ ਅਗਲਾ, ਜਿਵੇਂ ਮਰਜ਼ੀ ਕਰਾਉਂਦਾ ਸੀ। ਚਲੋ ਇਹ ਪਾਸੇ ਤਾਂ ਇਹ ਤਾਂ ਚਲੋ ਇੱਕ ਪਾਸੇ ਰੱਖ ਲਈਏ ਆਪਾਂ akalidal. ਚਲੋ ਤੁਸੀਂ ਆਖੋਗੇ ਸਿਫਤਾਂ ਕਰੀ ਜਾਂਦਾ, ਜਿਹੜੀ ਗੱਲ ਸੱਚੀ ਹੈ ਸੱਚੀ ਹੈ। ਜੇ ਹੁਣ ਆਪਣੇ ਬਿੱਲ ਮਾਫ ਕਰੇ ਆਪਾਂ ਚੰਗਾ ਨੇ ਵੀ ਵਾਕਈ ਕਰੇ, ਸੱਚੀ ਗੱਲ ਆ ਵੀ ਕਰਨੇ ਵੀ ਚਾਹੀਦੇ ਆ। ਤੇ ਜੇ ਕੋਈ ਕਾਂਗਰਸ ਚੰਗਾ ਕੰਮ ਕਰੂਗਾ ਉਹਨੇ ਆਪ ਟਾਈਮ 'ਚ ਕਰੇ ਆ, ਉਹ ਵੀ ਚੰਗੀ ਗੱਲ ਹੈ। ਚੰਗੇ ਨੂੰ ਚੰਗਾ ਆਖੀਏ ਆਪਾਂ, ਮਾੜੇ ਨੂੰ ਤਾਂ ਫਿਰ ਮਾੜਾ ਆਖਣਾ ਹੀ ਆਖਣਾ। ਆਪਾਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਆਖਦੇ, ਪਰ ਜੋ ਅਸਲੀਅਤ ਅਸਲੀਅਤ ਹੈ। ਬਾਕੀ ਰਹੀ ਗੱਲ, ਆਪਾਂ ਗੱਲ ਕਰ ਰਹੇ ਸੀ ਖੇਤਰੀ ਪਾਰਟੀ ਦੀ। ਇਸ ਟਾਈਮ ਤਾਂ ਆਪਣੀ ਖੇਤਰੀ ਪਾਰਟੀ akalidal ਹੀ ਸੀ ਜਾਂ ਹੈ, ਤੇ ਖੇਤਰੀ ਪਾਰਟੀ ਹੋਣੀ ਬਹੁਤ ਜ਼ਰੂਰੀ ਹੈ, ਤੁਹਾਨੂੰ ਪਤਾ। ਤੇ ਬਾਕੀ ਤੁਸੀਂ ਆਪ ਵੱਧ ਸਿਆਣੇ ਹੋ, ਆਪਾਂ ਤਾਂ ਇਹੀ ਆਹਨੇ ਆ ਵੀ ਲੋਕ ਜ਼ਿਆਦਾ ਸਿਆਣੇ ਆ, ਪੜ੍ਹੇ ਲਿਖੇ ਆ, ਸੂਝਵਾਨ ਆ। ਤੇ ਤੇ ਇੱਕ ਐਡਵਾਈਸ ਆਪਾਂ ਇੱਧਰ ਵੀ ਦੇਣਾ ਚਾਹੁੰਦੇ ਆ ਵੀ ਜਿਵੇਂ ਮਰਜ਼ੀ ਕਰੋ, ਸੁਧਾਰ ਕਰੋ, ਕਿਉਂਕਿ ਨਾ ਜਦੋਂ ਬੰਦਾ ਬਚਪਨ ਤੋਂ ਜਿਹੜੀ ਚੀਜ਼ ਨਾਲ ਜੁੜਿਆ ਹੋਵੇ, ਦੇਖਿਆ ਹੋਵੇ, ਤਾਂ ਫਿਰ ਉਹਨੂੰ ਹੁੰਦਾ ਹੀ ਹੈ ਮਾੜਾ ਜਿਹਾ ਵੀ ਸਾਡੀ ਆਪ ਦੀ ਚੀਜ਼ ਹੈ ਯਾਰ, ਇਹਦੇ ਸੁਧਾਰ ਹੋਣਾ ਚਾਹੀਦਾ। ਹੂੰ ਤੇ ਬਸ ਆਪਾਂ ਤਾਂ ਇਹੀ ਕਹਿਣੇ ਆ ਵੀ akalidal ਬਹਾਲ ਹੋਵੇ, ਫਿਰ ਤੋਂ ਕੰਮ ਕਰੇ, ਚੜ੍ਹਦੀ ਕਲਾ 'ਚ ਹੋਵੇ ਬਸ। ਤੇ ਜਿਹੜੇ ਵਿੱਚ ਹੁੰਦੇ ਜਿਹੜੇ ਆਹ ਦੋਗਲੇ ਬੰਦੇ ਆ ਜਾਂ ਜਿਹੜੇ ਲੋਕਾਂ ਦੀ ਗੱਲ ਨਹੀਂ ਸੁਣਦੇ। ਅੱਛਾ, ਇੱਕ ਗੱਲ ਹੋਰ ਹੈ, akalidal ਨਾਲ ਲੋਕ ਨਾਰਾਜ਼ ਜ਼ਿਆਦਾ ਪਤਾ ਕਿਉਂ ਹੋਏ ਆ? ਇਹਨਾਂ ਦੇ ਜਿਹੜੇ ਲੋਕਲ ਲੀਡਰ ਹੈ, ਸਾਰੇ ਨਹੀਂ ਮਾੜੇ, ਕੁਛ ਲੀਡਰ ਤਾਂ ਇਹੋ ਜਿਹੇ ਘੰਟਾ ਘੰਟਾ ਬੰਦੇ ਨੂੰ ਬਾਹਰ ਚ ਬਹਾਈ ਰੱਖਦੇ ਆ, ਚਾਹ ਪਿਆ ਕੇ ਮੋੜ ਦਿੰਦੇ ਆ, ਕੰਮ ਕੋਈ ਜਾਣ ਕੇ ਨਹੀਂ ਕਰਦੇ। ਸੱਚੀਆਂ ਗੱਲਾਂ ਇਹ ਸਾਡੇ ਆਪ ਨਾਲ ਹੋਈਆਂ ਹੋਈਆਂ। ਜਿਹੜਾ ਕੰਮ ਮਤਲਬ ਜਿਵੇਂ ਲੀਡਰ ਨੇ ਮੈਨੂੰ ਜਵਾਬ ਦਿੱਤਾ, ਉਹੀ ਕੰਮ ਮੈਂ ਕਰਾ ਲਿਆ ਨਾਲ ਦੀ ਨਾਲ ਹੀ। ਜਿਵੇਂ ਹੁਣ ਜਵਾਬ ਦਿੱਤਾ, ਪੰਜ ਮਿੰਟ ਬਾਅਦ ਕੰਮ ਹੋ ਗਿਆ ਉਹ। ਵੀ ਐਂ ਵੋਟਾਂ ਨਹੀਂ ਜੁੜਦੀਆਂ ਹੁੰਦੀਆਂ, ਐਂ ਤੁਸੀਂ ਬੰਦੇ ਨੂੰ ਜਲੀਲ ਕਰਦੇ ਹੋ। ਇਹੀ ਕਾਰਨ ਰਿਹਾ ਵੀ ਲੰਬੀ ਹਲਕੇ 'ਚ ਵੀ ਵੋਟ ਘਟੀ ਹੈ Badal ਸਾਹਿਬ ਦੀ। ਲੋਕ ਜਿਹੜੇ ਲੋਕਲ ਲੀਡਰ ਆ ਨਾ, ਉਹਨਾਂ ਤੋਂ ਬੜੇ ਔਖੇ ਸੀ, ਬਹੁਤ ਔਖੇ ਸੀ। ਇਹ ਗੱਲਾਂ ਸੱਚੀਆਂ। ਤੇ ਤੁਸੀਂ ਅੱਜ ਵੀ ਵੇਖ ਲਓ, ਹੁਣ ਤਾਂ ਲੋਕ ਬੋਲਣ ਲੱਗ ਗਏ। ਪਿੰਡ 'ਚ ਕੀ ਆਉਂਦਾ ਨਾ ਲੀਡਰ akalidal ਦਾ ਜਾਂ ਕਿਸੇ ਪਾਰਟੀ ਦਾ, ਤੁਹਾਨੂੰ ਪੁੱਛਦੇ ਆ ਵੀ ਇਸ ਬੰਦੇ ਕਰਕੇ ਸਾਡੀਆਂ ਵੋਟਾਂ ਮਤਲਬ ਵੋਟਾਂ ਘਟੀਆਂ ਪਿੰਡ 'ਚੋਂ, ਇਹਨੇ ਸਾਡਾ ਕੰਮ ਨਹੀਂ ਕਰਾਇਆ। ਤੇ ਉਹ ਲੀਡਰ ਗੋਲੀਆਂ ਬੜੀਆਂ ਪਾਉਂਦੇ ਆ ਬਾਈ। ਤੇ ਇਹ ਜੀ ਨਾਲੇ ਸ਼ਰੇਆਮ ਪਤਾ ਲੱਗੀ ਜਾਂਦਾ ਵੀ ਝੂਠ ਮਾਰੀ ਜਾਂਦਾ, ਗੋਲੀ ਪਾਈ ਜਾਂਦਾ ਵੀ ਕੰਮ ਨਹੀਂ ਹੋਣਾ। ਜਿਹਨੇ ਬਾਈ ਜੀ ਕੰਮ ਕਰਨਾ ਨਾ, ਉਹ ਤੁਹਾਡੇ ਬੈਠੇ ਬੈਠੇ ਕਰ ਦੂ, ਇੱਕ ਮਿੰਟ 'ਚ ਕਰ ਦੂਗਾ। ਮਗਰੋਂ ਨਹੀਂ ਕੰਮ ਹੁੰਦੇ ਹੁੰਦੇ, ਤੁਹਾਨੂੰ ਵੀ ਪਤਾ। ਸੌ 'ਚ ਯਾਰ ਕੋਈ ਦੋ ਤਿੰਨ ਪਰਸੈਂਟ ਜਿਹੜੇ ਮਗਰੋਂ ਕੰਮ ਹੋ ਜਾਂਦੇ ਆ, ਤੇ ਨਹੀਂ ਤਾਂ ਗੋਲੀਆਂ ਹੀ ਹੁੰਦੀਆਂ। ਲੀਡਰ ਉਹੀ ਆ, ਆਪਾਂ ਗਏ ਵੀ ਆਹ ਕੰਮ ਕਰਾਉਣਾ ਭਾਈ, ਆਪਣਾ ਕਿਹੜਾ ਕੋਈ ਦੋ ਨੰਬਰ ਦਾ ਕੰਮ ਆ ਯਾਰ, ਤੇ ਨਾ ਆਪਾਂ ਕੋਈ ਲੜਾਈ ਝਗੜੇ ਦਾ ਕੰਮ ਹੈ। ਜਾਇਜ਼ ਕੰਮ ਹੁੰਦੇ ਆ, ਜਾਂ ਕਿ ਜਵਾਕਾਂ ਨੂੰ ਐਡਮਿਸ਼ਨ ਦਿਵਾਉਣੀ ਹੁੰਦੀ ਹੈ, ਜਾਂ ਕੋਈ ਜ਼ਮੀਨ ਜਾਇਦਾਦ ਦਾ ਕੰਮ ਹੁੰਦਾ ਬੰਦੇ ਦਾ। ਹੂੰ ਤੇ ਜਾਂ ਵੱਧ ਤੋਂ ਵੱਧ ਪਹਿਲਾਂ ਆਪਣੇ ਪਾਸਪੋਰਟ ਦੀ ਇਨਕੁਆਇਰੀਆਂ ਹੁੰਦੀਆਂ ਸੀ, ਉਹਦੇ ਪਿੱਛੇ ਕਈ ਵਾਰ ਫੋਨ ਕਰਾਉਣੇ ਪੈਂਦੇ ਸੀ ਕਈਆਂ ਨੂੰ। ਤੇ ਆ ਤੁਸੀਂ ਆਹ ਵੇਖ ਲਓ, ਇੱਕ ਹੋਰ ਗੱਲ, ਜਿਹੜਾ Badal ਸਰਕਾਰ ਨੇ ਸੁਵਿਧਾ ਸੈਂਟਰ ਖੋਲ੍ਹੇ ਸੀ, ਇਹਨਾਂ ਦਾ ਬਹੁਤ ਫਾਇਦਾ ਸੀਗਾ, ਬਹੁਤ। ਹੁਣ ਵੀ ਜਿੱਥੇ ਚੱਲਦੇ ਆ ਬਹੁਤ ਫਾਇਦੇ ਆ, ਜਾਂ ਉਹ ਸਿਸਟਮ ਹੋ ਗਏ। ਬਸ ਆਪਾਂ ਤਾਂ ਹੀ ਆਣੇ ਵੀ ਲੀਡਰ ਹੋਵੇ ਤਾਂ ਸਿਰੇ ਦਾ ਹੀ ਹੋਵੇ, ਕੰਮ ਕਰਾਓ ਵਧੀਆ ਹੋਵੇ, Punjab ਖੁਸ਼ਹਾਲ ਹੋਵੇ, Punjab 'ਚ ਕ੍ਰਾਈਮ ਨਾ ਹੋਵੇ, ਨੌਜਵਾਨ ਵਧੀਆ ਰਹਿਣ, ਹੱਸਦੇ ਵਸਦੇ ਰਹਿਣ। ਤੇ ਜੇ ਰੁਜ਼ਗਾਰ Punjab 'ਚ ਹੋਇਆ ਤਾਂ ਆਪੇ ਲੋਕ ਬਾਹਰ ਜਾਣੋਂ ਹਟ ਜਾਣਗੇ। ਵੈਸੇ ਹੁਣ ਬਾਹਰ ਦੇ ਹਾਲਾਤ ਵੀ ਤੁਹਾਨੂੰ ਪਤਾ ਹੀ ਹੈ, ਕੈਨੇਡਾ ਦੇ ਕੀ ਹਾਲਾਤ ਹੋਏ ਪਏ ਆ ਤੁਹਾਨੂੰ ਪਤਾ ਹੀ ਹੈ। ਬਥੇਰੇ ਦੇਸ਼ਾਂ ਦੇ, ਥੋੜ੍ਹਾ ਜਿਹਾ ਆਸਟ੍ਰੇਲੀਆ ਠੀਕ ਹੈ ਸੁਣਦੇ ਆ, ਅਮਰੀਕਾ ਤਾਂ ਚਲੋ ਜਾਈਦਾ ਨਹੀਂ ਕਿਸੇ ਤੋਂ, ਕੈਨੇਡਾ ਹੋ ਗਿਆ, ਲੰਡਨ ਹੋ ਗਿਆ, ਇੰਗਲੈਂਡ, ਤੇ ਉਹਦੇ ਕੰਮ ਹੀ ਨਹੀਂ ਮਿਲਦਾ, ਬਹੁਤ ਬੁਰਾ ਹਾਲ ਹੈ। ਜਿਹੜੇ ਬੰਦੇ ਬਰੈਂਪਟਨ ਰਹਿੰਦੇ ਆ ਜਾਂ ਉਸ ਏਰੀਏ 'ਚ ਰਹਿੰਦੇ ਆ, ਉੱਥੇ ਤਾਂ ਬਈ ਮਹਿੰਗਾਈ ਬੜੀ ਹੈ, ਟਰੱਕ ਵਾਲੇ ਬੰਦੇ ਚੀਕ ਨਿਕਲ ਜਾਂਦੀ ਹੈ, ਇੰਨਾ ਬੁਰਾ ਹਾਲ ਹੈ। ਰੈਂਟ ਵੀ ਵੱਧ ਗਏ, ਸਭ ਕੁਝ ਹੀ ਵੱਧ ਗਿਆ। ਤੇ ਰਹਿੰਦੇ ਖੁੰਦੇ ਮਤਲਬ ਕੋਈ ਨਾ ਕੋਈ ਰਿਸ਼ਤੇਦਾਰ ਆਪਣਾ ਜਦੋਂ ਕਾਲਜ ਲੈਂਦਾ ਬਰੈਂਪਟਨ ਹੀ ਜਾਂਦਾ, ਤੇ ਉਹ ਆਪਦੇ ਰਿਸ਼ਤੇਦਾਰ ਕੋਲੇ ਜਾਂਦਾ। ਰਿਸ਼ਤੇਦਾਰ ਵਿਚਾਰਾ ਪਹਿਲਾਂ ਹੀ ਔਖਾ ਹੁੰਦਾ, ਫਿਰ ਉਹਨੂੰ ਰੱਖਣਾ ਪੈਂਦਾ ਉਹਨਾਂ ਦਿਨ ਬੰਦੇ ਨੂੰ, ਜਿੰਨੇ ਦਿਨ ਉਹਨੂੰ ਕੰਮ ਨਹੀਂ ਮਿਲਦਾ। ਤੇ ਕੰਮ ਦੇ ਕੀ ਹਾਲਾਤ ਤੁਹਾਨੂੰ ਪਤਾ ਹੀ ਹੈ, ਇੱਕ ਦਿਨ ਮਿਲਦਾ, ਦਸ ਦਿਨ ਨਹੀਂ ਮਿਲਦਾ। ਤੇ ਆਈਂ ਆ ਬਸ, ਤਾਂ ਕਰਕੇ ਆਪਾਂ ਤਾਂ ਆਈਂ ਨੇ Punjab 'ਚ ਹੀ ਕੰਮ ਹੋਵੇ, ਲੋਕ ਟ੍ਰੇਨ ਲੰਘ ਜਾਣ ਦਿਓ।
ਟੱਪ ਗਈ। ਤੇ ਲੋਕ Punjab ਨੂੰ ਵਾਪਸ ਆ ਵੀ ਰਹੇ ਕਈ। ਆਪਦਾ ਕੰਮ ਕਰੋ, ਮਿਹਨਤ ਕਰੋ, ਕਮਾਈ ਕਰਕੇ ਵਾਪਸ ਆਓ। Punjab ਵਰਗੀ ਮੌਜ ਨਹੀਂ ਮਿਲਣੀ ਕਿਤੇ। ਵਧੀਆ ਮੌਸਮ ਹੈ ਤੇ ਗਰਮੀ ਵੀ ਹੈ, ਸਰਦੀ ਵੀ ਹੈ, ਹਰੇਕ ਤਰ੍ਹਾਂ ਦਾ ਮੌਸਮ, ਆਪਣੇ ਵਧੀਆ ਜ਼ਮੀਨਾਂ ਹੈ। ਆਪਦੀਆਂ ਜ਼ਮੀਨਾਂ ਸਾਂਭੋ, ਖੇਤੀ ਕਰੋ। Punjab ਤਾਂ ਆਪਣੀ ਏਡੀ ਖੁਸ਼ਹਾਲ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਬਸ ਆਹੀ ਆਣੇ ਆ ਵੀ ਬਸ ਇਹਨੂੰ ਜੋ ਸਾਂਭਦਾ Punjab ਨੂੰ, ਬਸ Punjab ਦੀ ਬਾਗਡੋਰ ਇੱਕ ਚੰਗੇ ਹੱਥਾਂ 'ਚ ਆ ਜੇ ਤੇ Punjab ਆਪਣਾ ਫਿਰ ਤੋਂ ਵਧੀਆ ਹੱਸਦਾ ਵਸਦਾ ਰਵੇ। ਤੇ ਕੋਈ ਗਲਤੀ ਫਲਤੀ ਹੋਈ ਹੋਵੇ, ਉਹਦੇ ਲਈ ਮਾਫੀ ਚਾਹੁੰਦਾ। ਤੇ ਕੱਲ੍ਹ ਨੂੰ ਮਿਲਾਂਗੇ ਜੀ, ਕੱਲ੍ਹ ਨੂੰ ਪਹੁੰਚ ਜਾਣਾ ਆਪਾਂ ਪਿੰਡ, ਫਿਰ ਤੁਹਾਨੂੰ ਪਿੰਡ ਦੇ ਬਲੌਗ ਦੇਖਣ ਨੂੰ ਮਿਲਣਗੇ। ਓਕੇ ਦੋਸਤੋ, ਬਾਏ ਬਾਏ, ਟਾਟਾ।